ਐਸਐਸਪੀ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਦੀ ਹਦਾਇਤਾਂ ਤੇ ਜ਼ਿਲ੍ਹਾ ਪੁਲਿਸ ਲਗਾਤਾਰ ਜ਼ਿਲ੍ਹੇ ਵਿੱਚ ਅਮਨ ਸ਼ਾਂਤੀ ਬਹਾਲ ਰੱਖਣ ਲਈ ਵਚਨਬੱਧ ਵਿਖਾਈ ਦੇ ਰਹੀ ਹੈ। ਜੈਤੋ ਪੁਲਿਸ ਨੇ ਇੱਕ ਕਾਰਵਾਈ ਕਰਦੇ ਹੋਏ ਲੁੱਟ ਖੋਹ ਦੇ ਗਿਰੋਹ ਦਾ ਪਰਦਾਫਾਸ਼ ਕੀਤਾ ਅਤੇ ਉਸ ਦੇ ਪੰਜ ਮੈਂਬਰ ਦਬੋਚ ਲਏ। ਮਿਲੀ ਜਾਣਕਾਰੀ ਅਨੁਸਾਰ ਪੁਲਿਸ ਨੇ ਇੱਕ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਕੋਟਕਪੂਰਾ ਰੋਡ ਤੇ ਮੌਜੂਦ ਇੱਕ ਬੇਆਬਾਦ ਭੱਠੇ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਤੇ ਇਹਨਾਂ ਕੋਲੋਂ ਮਾਰੂ ਹਥਿਆਰ ਵੀ ਬਰਾਮਦ ਹੋਏ। ਡੀਐਸਪੀ ਜੈਤੋ ਇਕਬਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਕੋਲੋਂ ਮਾਰੂ ਹਥਿਆਰ ਬਰਾਮਦ ਹੋਏ ਹਨ ਅਤੇ ਇਹਨਾਂ ਵਿੱਚੋਂ ਤਿੰਨ ਉੱਪਰ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਹਨ।
ਜੋ ਸਾਡੇ ਜ਼ਿਲ੍ਹਾ ਫਰੀਦਕੋਟ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਮੈਡਮ ਦੇ ਹਦਾਇਤਾਂ ਤੇ ਅਸੀਂ ਕਾਫੀ ਗਸ਼ਤਾਂ ਵਗੈਰਾ ਵਧਾਈਆਂ ਹੋਈਆਂ ਤੇ ਮਾੜੇ ਅਨਸਰਾਂ ਤੇ ਲਗਾਤਾਰ ਸਾਡੇ ਵੱਲੋਂ ਕਾਰਵਾਈਆਂ ਚੱਲ ਰਹੀਆਂ। ਨਸ਼ਿਆਂ ਤੇ ਵੀ ਸਾਡਾ ਰੋਜ਼ਮੱਰਾ ਦੀ ਤੌਰ ਤੇ ਡੇਲੀ ਸਾਡਾ ਕੰਮ ਹੁੰਦਾ ਇਹਦੇ ਤੇ। ਐਸੇ ਦੀ ਲੜੀ ਵਿੱਚ ਕੱਲ ਥਾਣਾ ਜੈਤੋ ਦੀ ਪੁਲਿਸ ਵੱਲੋਂ ਜਿਹੜੀ ਗਸ਼ਤ ਕੀਤੀ ਜਾ ਰਹੀ ਸੀ ਤਾਂ ਇੱਕ ਕੋਟਕਪੂਰਾ ਰੋਡ ਤੇ ਬੇਬਾਦ ਭੱਠਾ ਹੈਗਾ ਇੱਟਾਂ ਦਾ, ਉੱਥੇ ਕੋਈ ਪੰਜ ਲੜਕੇ ਬਹਿ ਕੇ ਕੋਈ ਆਪਦੀ ਪਲੈਨਿੰਗ ਕਰ ਰਹੇ ਸੀਗੇ ਕੋਈ ਵਾਰਦਾਤ ਕਰਨ ਦੀ। ਉਹਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ, ਉਹਨਾਂ ਪਾਸੋਂ ਕਾਫੀ ਤੇਜ਼ਧਾਰ ਹਥਿਆਰ ਵਗੈਰਾ, ਕੁਹਾੜੀ ਵਗੈਰਾ, ਕਾਪੇ ਵਗੈਰਾ ਸਾਨੂੰ ਬਰਾਮਦ ਹੋਏ।
ਹਾਂ, ਇਹਨਾਂ ਦਾ ਕੀ ਬੈਕਗ੍ਰਾਉਂਡ ਕੀ ਹੈ ਸਰ ਇਹਨਾਂ ਦੀ?
ਇਹਨਾਂ ਦਾ ਜਿਹੜਾ ਅਸੀਂ ਕ੍ਰਿਮੀਨਲ ਬੈਕਗ੍ਰਾਉਂਡ ਚੈੱਕ ਕੀਤਾ, ਇਹਨਾਂ ਤੇ 9 ਮੁਕੱਦਮੇ ਇਹਨਾਂ ਚੋਂ ਤਿੰਨ ਜਣਿਆਂ ਤੇ ਪਹਿਲਾਂ ਦਰਜ ਹੈਗੇ ਆ, ਚੋਰੀਆਂ ਦੇ, ਲੁੱਟਾਂ ਖੋਹਾਂ ਦੇ, ਐਕਸਾਈਜ਼ ਐਕਟ ਵਗੈਰਾ ਦੇ। ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਪਾਇਆ ਗਿਆ ਇਹਨਾਂ ਦਾ।
ਕਿੱਥੋਂ ਦੇ ਰਹਿਣ ਵਾਲੇ ਜੀ ਇਹ?
ਇਹ ਇੱਥੇ ਜਿਹੜੇ ਜੈਤੋ ਦੇ ਏਰੀਏ ਦੇ ਰਹਿਣ ਵਾਲੇ, ਕੋਈ ਛੱਜਕੜ ਮਹੱਲੇ ਦਾ, ਕੋਈ ਇੱਥੋਂ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਮੁੰਡੇ।
ਇਹ ਕਿਸ ਘਟਨਾ ਨੂੰ ਫਿਰਾਕ ਦੇ ਵਿੱਚ ਸੀ ਜੀ?
ਇਹ ਕੋਈ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਸੀਗੇ। ਬਾਕੀ ਅਸੀਂ ਅੱਜ ਪੁਲਿਸ ਰਿਮਾਂਡ ਲੈ ਕੇ ਉਹਨਾਂ ਤੋਂ ਫਰਦਰ ਅੱਗੇ ਪੁੱਛਗਿੱਛ ਕਰਾਂਗੇ।